ਚਲੋ ਚਲੋ, ਨਿਕਲੋ ਬਾਹਰ, ਚਲੋ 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 ਚਲੋ। ਜਾਮੋ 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 ਜਾਮੋ, ਲੌਕ ਲਾ ਲਿਓ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੁਣ ਅਸੀਂ ਜਾ ਰਹੇ ਹਾਂ ਸ਼ਾਮ ਦੀ ਸੈਰ ਕਰਨ। ਬੱਚੇ ਬੋਰ ਹੋ ਰਹੇ ਤੇ ਘਰੇ, ਕਹਿੰਦੇ ਪਾਪਾ ਸਾਨੂੰ ਬਾਹਰ ਕੁਝ ਖਿਲਾ ਪਿਲਾ ਕੇ ਲੈ ਕੇ ਆਓ।
ਪਾਪਾ, ਗੱਡੀ ਆ ਗਈ।
ਹੁਣ ਇਹਨਾਂ ਨੂੰ ਮਾੜਾ ਮੋਟਾ ਘੁਮਾ ਕੇ ਲੈ ਕੇ ਆਉਂਦੇ ਆ ਤੇ ਨਾਲੇ ਇਹਨਾਂ ਨੂੰ ਕਿਆ ਖਾਣਾ ਜੋ ਬੰਦਾ, ਕਿਆ ਲੈਣਾ ਤੂੰ?
ਲਾਲੀਪੌਪ।
ਕਿੱਧਰ ਲੰਘ ਗਿਆ? ਹੈਂ, ਕਿਆ ਖਾਣਾ ਚੱਲਿਆ?
ਲਾਲੀਪੌਪ।
ਲਾਲੀਪੌਪ।
ਦੇਖਿਓ ਨਾ, ਚੂਹਾ ਹੈ।
ਚੂਹਾ? ਉਹ ਹਾਂ ਬਾਈ, ਉਹ ਕੇ ਬੈਲੋ ਟੋਪੀ ਤੇਰੀ।
ਚੂਹੇ ਕੱਪੜੇ ਪਾਏ ਹੋਏ। ਚੂਹਾ ਵਾਲਾ ਹੈ।
ਹਾਂਜੀ ਹਾਂ, ਚਲੋ ਪੁੱਤ, ਚਲੋ ਚਲੋ ਚਲੋ।
ਚੂਹੇ ਵਾਲਾ ਹੈ। ਚੂਹੇ ਵਾਲੀਆ।
ਹੁਣ ਟਾਈਮ ਦਾ ਵੀ ਬਹੁਤ ਫਰਕ ਪੈਣ ਲੱਗ ਗਿਆ। ਤਕਰੀਬਨ ਪੌਣੇ ਛੇ ਦਾ ਟਾਈਮ ਹੋ ਗਿਆ ਸ਼ਾਮ ਦਾ ਤੇ ਦਿਨ ਹਜੇ ਵੀ ਖੜਾ ਥੋੜਾ ਥੋੜਾ, ਨਹੀਂ ਤਾਂ ਅੱਗੇ ਪੌਣੇ ਪੰਜ ਹਨੇਰਾ ਹੋ ਜਾਂਦਾ ਸੀ, ਹੁਣ ਪੌਣੇ ਛੇ ਹੋ ਗਏ।
ਪਾਪਾ, ਉੱਪਰ ਦੇਖਿਓ, ਲੂਣਾ ਹੈ। ਪਾਪਾ, ਲੂਣਾ ਹੈ ਉੱਪਰ।
ਹਾਂ, ਲੂਨਾ ਕਿੱਥੇ? ਉਹ ਦੇਖੋ ਭਾਈ, ਕਿੰਨਾ ਕੁ ਹੈ ਨਾ। ਹਾਂ, ਚੱਲ ਪੁੱਤ ਚੱਲ।
ਉਹ ਦੇਖਿਓ, ਅੱਛਾ ਬੈਠਾ ਤਾਂ ਤੁਰ ਤੁਰ ਕੇ ਲਈ ਆਪਣੀ ਲੀਬੜੋ ਦੇਖਦਾ ਸਾ।
ਲੀਬਰੋ ਦੇਖਦਾ ਤਾਂ ਅੱਛਾ, ਤੈਨੂੰ ਪਤਾ ਸਾਰਾ ਇਹਦਾ ਮਤਲਬ ਹੈ। ਵੱਡੇ ਹੋ ਕੇ ਕਿਹੜੀ ਗੱਡੀ ਲੈਣੀ?
ਚਾਲੋ ਗੱਡੀ।
ਵੱਡੇ ਹੋ ਕੇ ਬਾਈ ਨੇ ਯੈਲੋ ਗੱਡੀ ਲੈਣੀ ਆ। ਠੀਕ ਹੈ।
ਤੇ ਮੈਂ ਚਲਾਇਆ ਕਰੂੰਗਾ।
ਅੱਛਾ, ਚੱਲ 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 ਹੁਣ ਬਣਾ ਤੇਰੀ ਜੀਲੋ ਆ ਗਈ ਆ।
ਬੀਪ ਬੀਪ।
ਹਾਂ ਆ ਬਾਈ, ਸ਼ੋਅ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਵਾਲਾ ਸਕੂਲ ਆ। ਹੁਣ ਜੋਬਨ ਨੇ ਇੱਥੇ ਆਇਆ ਕਰਨਾ ਪਹਿਲਾਂ।
ਦੇਖੋ, ਕੁੱਤਾ ਲਿਆ ਹੋਇਆ।
ਹੈਂ, ਆ ਦੇਖ ਲੈ ਹੁਣ ਆਪਣਾ ਧਿਆਨ ਨਾਲ। ਆ ਦੇਖ, ਐ ਖੇਡਾਂ ਵੀ ਪਈਆਂ ਅੰਦਰ, ਛਾਲਾਂ ਛੂਲਾਂ ਮਾਰੇ ਕਰਨੀਆਂ ਇੱਥੇ ਆਪਣੀਆਂ। ਮੈਟ ਮੂਟ ਵਧੀਆ ਲਾਇਆ ਹੋਇਆ ਐਨ, ਵਧੀਆ ਬਣਾਇਆ ਹੋਇਆ।
ਪਾਪਾ, ਆਹ ਕਿਆ ਕੋਈ ਲੋਕ ਪਿੱਛੇ ਪੜੂਆ, ਕੋਈ ਪਾਸ ਦੁਆ।
ਹਾਂ, ਥੋੜਾ ਟਾਈਮ ਪਹਿਲਾਂ ਜੋਬਨ ਦੀ ਐਡਮਿਸ਼ਨ ਕਰਾਈ ਸੀ। ਐਡਮਿਸ਼ਨ ਫੀਸੇ ਸੌ ਯੂਰੋ ਲੈ ਲਈ ਇਹਨਾਂ ਨੇ, ਜਿਹੜੇ ਇੱਥੇ ਸਕੂਲ ਦੇ ਵਿੱਚ ਐਡਮਿਸ਼ਨ ਉਹਦੇ ਹੀ ਸੌ ਯੂਰੋ ਲੈ ਲਿਆ, ਹਜੇ ਗਿਆ ਨਹੀਂ ਕਰਿਆ ਨਹੀਂ। ਤੇ ਉਹ ਤੋਂ ਬਾਅਦ ਜਿਹੜੇ ਵੱਖਰੇ ਲੱਗਣੇ ਮਹੀਨੇ ਦੇ।
ਤੇ ਮੈਂ ਕਿਹਾ ਮੈਂ ਤੇ ਮੈਂ ਤੁਹਾਨੂੰ ਬਲੌਗ ਸ਼ੁਰੂ ਕਰਿਆ ਤੇ ਲਾਈਕ ਕਰੋ, ਕਮੈਂਟ ਜ਼ਰੂਰ ਕਰੋ ਤੇ ਬਲੌਗ ਸ਼ੁਰੂ ਕਰਿਆ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਥੱਲੇ ਦਾ ਟੱਪੜ ਵੀ ਦੱਬ ਤੇ।
ਹਾਂ, ਓਕੇ ਓਕੇ। ਰਸਮ ਧਿਆਨ ਨਾਲ, ਬੱਸ ਆਉਂਦੀ ਪੁੱਤ। ਇਹ ਤੋਂ ਬਾਅਦ ਇੱਕ ਬੱਸ ਹੋਰ ਆਉਣੀ ਆ, ਲਾਸਟ ਬੱਸ ਸੱਤ ਵਜੇ ਆਉਂਦੀ ਮੈਨੂੰ ਲੱਗਦਾ ਸ਼ਾਇਦ। ਉਹਦੇ ਬਾਅਦ ਨਹੀਂ ਫਿਰ ਕੋਈ ਬੱਸ ਆਉਂਦੀ, ਫਿਰ ਦੂ- ਅਗਲੇ ਦਿਨ ਆਉਂਦੀ ਹੈ ਪੌਣੇ ਛੇ ਵਜੇ ਸਵੇਰੇ। ਹੂੰ।
ਓਕੇ ਕੋਲੇ ਵਾਲਾ ਉਹ
ਕੋਕਾ ਕੋਲਾ ਅਰਾਂਚੋ ਨੇ, ਅਰਾਂਚੋ ਨੇ, ਓਕੇ। ਲੋ ਜੀ, ਇੱਕੇ ਦਮ ਹਨੇਰਾ ਹੋ ਗਿਆ। ਚਲ ਆ ਜਾ ਪੁੱਤ, ਚੱਲੀ ਦਮ ਦਮ।
ਸਾਰੇ
ਆੜਾ ਡਾ ਡਾ। ਕਮੂਨੇ ਦੀ ਬੋਲ ਕਰੇ।
ਸਾਰੇ।
ਦਸ ਵਜੇ ਬੰਦ ਹੁੰਦਾ ਜੀ ਇਹ। ਆਹ ਵਾਲਾ ਰਸਤਾ ਇੱਧਰ ਨੂੰ। ਹਾਂ ਪੁੱਤ ਦੱਸ, ਸਾਈਡ ਉਹ ਸਾਈਡ ਦੇ ਦੋ ਸਾਈਡ।
ਨਾ ਬੜਾ ਬੜਾ ਘਰ ਨਹੀਂ ਲੱਭਣਾ ਹੈਗਾ।
ਉਹ ਲੱਭ ਜਾਣਾ ਪੁੱਤ,
ਪਸੰਦ ਦਾ ਇੱਕ
ਇੱਧਰ ਨੂੰ ਜਾਣਾ ਆਪਾਂ ਨੇ, ਸਾਹਮਣੇ ਨਿਕਲ ਜਾਣਾ ਮੂਹਰੇ ਪੁੱਤ।
ਜਿਹੜਾ ਕਿ ਸ਼ਾਮ ਦਾ ਘਰ ਦਿਖੂਗਾ ਹਨਾ,
ਹਾਂ ਨਾ, ਉਹ ਤੋਂ ਪਹਿਲਾਂ ਮੁੜ ਜਾਣਾ ਆਪਾਂ ਨੇ ਪੁੱਤ।
ਹਾਂ ਸਭ ਦਿਖੂਗਾ ਹਨਾ ਹਨਾ।
ਪੁੱਤ ਹੁਣ ਜੇ ਸੈਰ ਕਰਨਾ ਫਿਰ ਸੈਰ ਇੱਕਣੀ ਹੋਏ ਕਰਦੀ ਆ।
ਜਿੱਥੇ ਪੜਾ ਉੱਥੇ ਹਨਾ ਉੱਪਰ ਮੈਂ ਐਨੇ ਮੇਰੇ ਸ਼ ਸ਼ੁਭ ਸ਼ੁਭ ਹੁੰਦੇ ਨੇ,
ਹਾਂ ਆਹੋ, ਛੇਤੀ ਗੱਲ ਛੇਤੀ ਨਿਬੇੜਿਆ ਕਰ ਆਪਣੀ ਨਾਲ।
ਸ਼ੁਭ ਸ਼ੁਭ ਤੇ ਗੱਡੀ
ਚੱਲ ਚੱਲ ਚੱਲ, ਛੇਤੀ ਕਰਨੇ ਰਹੋਗੇ ਪੁੱਤ। ਅੱਜ ਦੀ ਜਿਹੜੀ ਸੈਰ ਹੈ ਉਹਦਾ ਪਿੰਡ ਦੀਆਂ ਗਲੀਆਂ 'ਚ ਘੁੰਮ ਘੁੰਮ ਕੇ ਕਰ ਰਹੇ ਹਾਂ ਅਸੀਂ। ਨਵੇਂ ਨਵੇਂ ਰਾਹਾਂ ਤੇ ਆ ਰਹੇ ਹਾਂ ਅੱਜ, ਵਧੀਆ ਲੱਗਦਾ ਇਦਾਂ।
ਕੀ ਕਹਿੰਦੇ ਆ?
ਪੁੱਤ ਕੋਈ ਨਹੀਂ ਹੈਗਾ ਉਰੇ। ਚਲੋ ਚਲੋ, ਜਾਮੋ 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 ਜਾਮੋ। ਆ ਕੰਧ ਦੇਖੋ ਬਈ ਇਹਦੇ ਕਿੱਦਾਂ ਦੀ ਆ, ਐਂ ਲੱਗਦਾ ਨਾ ਬਹੁਤ ਪੁਰਾਣੀ ਹੁੰਦੀ, ਪਰ ਪੁਰਾਣੀ ਨਹੀਂ ਹੈਗੀ ਇਹ, ਇਹ ਬਣਾਈ ਹੋਈ ਉਹ ਏਦਾਂ ਯੂਨੀਕ ਜੀ ਚੀਜ਼ ਆ, ਸੋਹਣੀ ਲੱਗਦੀ ਆ। ਉਹ ਗੱਡੀ ਯਾਰ ਰਸਮ ਕਾਹਦੇ ਡਰਾਉਣੀ ਉਹਨੂੰ, ਤੇਰੇ ਕੰਨ ਤੇ ਲਾ ਦੇਣਾ ਮੈਂ। ਬਾਹਰਲੇ ਮੁਲਕਾਂ ਦੀ ਇੱਕ ਗੱਲ ਯਾਰ ਬਹੁਤ ਵਧੀਆ ਹੁੰਦੀ ਹੈ ਇੱਥੇ, ਜਿਹੜੀ ਆ ਰੋਡਾਂ ਦੇ ਜਿਹੜੀ ਲਾਈਟ ਹੁੰਦੀ ਹੈ ਸਾਰੇ ਰੋਡਾਂ ਤੇ ਲਾਈ ਹੁੰਦੀ ਤਕਰੀਬਨ। ਜੇ ਬੰਦਾ ਰਾਤ ਬਰਾਤ ਵੀ ਘੁੰਮਣ ਲੰਘ ਜਾਵੇ ਨਾ ਤਾਂ ਬੰਦੇ ਨੂੰ ਹਨੇਰੇ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਹੈਗਾ।
ਉਹ ਦੇਖੋ ਲੂਣਾ,
ਇਸ ਟਾਈਮ ਹਨੇਰਾ ਕਾਫੀ ਹੋ ਗਿਆ, ਪਰ ਲਾਈਟਾਂ ਸਾਰੇ ਪਾਸੇ ਲੱਗੀਆਂ ਹੋਈਆਂ, ਇਸ ਕਰਕੇ ਔਖਾ ਨਹੀਂ ਲੱਗਦਾ ਘੁੰਮਣਾ।
ਉਹ ਦੇਖ ਲੂਣਾ
ਸਾਰੇ ਪਾਸੇ ਲਾਈਟਾਂ ਲੱਗੀਆਂ ਹੋਈਆਂ ਆ ਵੀ ਉਹ ਸਿਰੇ ਤੱਕ, ਪਿੱਛੇ ਵੀ ਇਦਾਂ ਹੀ ਸੀ ਦੇਖ ਲਓ।
ਉਹ ਦੇਖਣਾ
ਜਦੋਂ ਤੱਕ ਇਹ ਸੂਰਜ ਦੀ ਉਹਦੇ ਨਾਲ ਚੱਲਦੀ ਹੈ, ਜਦੋਂ ਸੂਰਜ ਦੀ ਰੋਸ਼ਨੀ ਖਤਮ ਹੋ ਜਾਂਦੀ ਹੈ ਤਾਂ ਫਿਰ ਆਟੋਮੈਟਿਕ ਇਹੀ ਬਲ ਪਈਆਂ, ਤੇ ਜਦੋਂ ਸੂਰਜ ਦੀ ਰੋਸ਼ਨੀ ਆ ਜਾਂਦੀ ਹੈ ਫਿਰ ਇਹ ਬੰਦ ਹੋ ਜਾਂਦੀ ਹੈ। ਚਲੋ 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 ਚਲੋ।
ਉੱਤੇ ਗੱਡੀ ਆਉਂਦੀ ਆ, ਉੱਤੋਂ ਤੇ ਦਿਖਾਉਣਾ
ਗੱਡੀ ਆਉਂਦੀ ਹੈ, ਮੋਟਰਸਾਈਕਲ ਆ ਪੁੱਤ, ਸਾਈਡ ਹੋ ਜਾ। ਉਹ ਮੁੜ ਗਿਆ, ਡਰ ਗਿਆ ਤੇਤੋਂ, ਡਰ ਗਿਆ ਰਸਮ ਤੋਂ ਡਰ ਗਿਆ ਬਾਈ। ਇਹ ਉਹੀ ਹੈ ਜਾਂ ਸਕੂਲ ਤੋਂ ਆਉਂਦੇ ਹੁੰਦੇ ਜਿਹੜਾ ਮਿਲਦਾ ਹੁੰਦਾ।
ਲੋ ਸਾਡੀ
ਸਾਡੀ ਹੈ।
ਆਖਰੀ ਵਾਲੇ ਦੀ।
ਹਾਂ,
ਓਏ ਕਿੱਥੇ ਵਾਲੇ
ਇਹ ਵੀ ਇਕੱਲੀ ਖੜੀ ਅੱਜ, ਇਹ ਵੀ ਅੰਦਰ ਲੈ ਕਰਨੀ ਯਾਰ, ਸਮਾਨ ਚੱਕਣਾ ਪੈਣਾ ਗੈਰਜ ਚੋਂ। ਚਲ ਆਜੋ ਪੁੱਤ। ਦੱਬੋ ਵੀ ਮਨਦੀਪ ਸਿੰਘ ਵਾਲੀ ਬੈਲ ਚੀਕ, ਇਹ ਆ ਦੱਬਦੀ। ਉਹ ਵੀ ਰਸਮ ਨੂੰ ਹੋ ਗਿਆ ਜ਼ੁਕਾਮ।
ਏਰੀਆ ਭਰਿਆ ਹੋਇਆ।
ਆਏ ਹਾਏ ਹਾਏ ਨੋ ਜੀ ਹਾਏ,
ਇਹ ਪਿੰਡਾਂ ਦੀ ਨਾ ਲਾਈਫ ਦੇਖੋ ਯਾਰ ਤੁਸੀਂ, ਤੇ ਬਰਫ਼ ਵੀ ਦੇਖੋ ਆ ਜੰਮਿਆ ਪਿਆ ਯਾਰ, ਆਹ ਸਾਰਾ ਬਰਫ਼ ਤੇ ਉੱਤੋਂ ਸਾਰਾ ਬਰਫ਼,
ਆ ਮੂੰਹ ਵੀ ਸਾਰਾ ਨਾ ਬੁੱਲ ਪਾਟੇ ਹੋਏ ਨਾ, ਮੂੰਹ ਦੰਦਾਂ ਥੱਲੇ ਰੱਖੀ ਜਾਂਦੀ ਆ ਆਪਣੇ, ਸਾਰਾ ਖਰਾਬ ਕਰਿਆ ਪਿਆ। ਦੇਖ ਬੁੱਲ ਪਾਟੇ ਹੋਏ, ਰੱਖ ਰੱਖ ਉੱਪਰ ਤੇ ਤੈਨੂੰ ਦੱਸਾਂ ਕਰੀਮ ਜੀ। ਤੇ ਜੋਬਨਦੀਪ ਨੇ ਇਧਰ ਟੇਬਲ ਮੁੱਟ ਪੁੱਠਾ ਮਾਰਿਆ ਵਾ
ਸਾਰੇ ਦਰਖਤ ਜੰਮੇ ਪਏ ਆ ਤੇ ਕਿਵੇਂ ਦੀ ਦੁਨੀਆ ਦੇਖੋ।
ਤੇ ਆਪਣੀ ਕਾਰਵਾਈ ਕਰਨ ਲੱਗਾ, ਮਿਸਤਰੀ ਬਣਿਆ ਵਾ।
ਤੇ ਆਹ ਦੂਰ ਦੂਰ ਘਰ ਵੀ ਇਹਨਾਂ ਅਲੱਗ-ਅਲੱਗ ਘਰ ਪਾਏ ਹੋਏ ਨੇ ਥੋੜੀ ਥੋੜੀ ਦੂਰ ਤੇ ਐਵੇਂ ਦਾ ਕੁਛ।
ਓਏ, ਨੋਟ ਟਾਕਿੰਗ ਅਬਾਊਟ ਦਿਸ।
ਜਦੋਂ ਸੂਰਜ ਆਉਂਦਾ ਉਦੋਂ ਤਾਂ ਇਹਨਾਂ ਨੂੰ ਟੈਂਪਰੇਚਰ ਥੋੜਾ ਜਿਹਾ ਲੱਗਦਾ। ਉਹ ਸੋਹਣੀ ਲੱਗਦੀ ਆ ਇਹ ਜਿਹੜੀ ਬਰਫ਼ ਬਰਫ਼, ਵਾਹ ਯਾਰ ਕਿਆ ਬਾਤ ਹੈ।
ਬੰਦ ਹੋ ਗਿਆ, ਸਾਰਿਆਂ ਨੂੰ ਭੱਜ ਜਾ।
ਪਰ ਐਕਚੁਅਲ ਚ ਸਰਵਾਈਵਲ ਬਹੁਤ ਔਖਾ ਯਾਰ।
ਸਾਰੇ ਡੱਬੇ, ਓਕੇ, ਸਾਰੇ ਡੱਬਿਆਂ 'ਚ ਰੱਖ ਦੇ।
ਇਹ ਜਿਹੜੀ ਚੀਜ਼ਾਂ ਨਾ, ਜਿਹੜੇ ਲੋਕ ਰਹਿੰਦੇ ਆ ਇੱਥੇ, ਧੰਨ ਆ ਯਾਰ ਜਿਹੜੇ ਇੱਥੇ ਰਹਿੰਦੇ ਆ। ਤੇ ਆ ਇਹਨਾਂ ਨੇ ਕੁਝ ਘਰਾਂ ਨੇ ਬਣਾਏ
ਬਾਪੂ ਭੱਜਣਾ
ਕਿਆ ਕਰਦੇ ਆ?
ਹੋਏ,
ਹੈਂ, ਕੀ ਗੱਲ ਕਿਵੇਂ?
ਐਵੇਂ ਦੇ ਘਰ ਆ।
ਵਿੱਚ ਦੇਖੋ ਪਾਉਂਦਾ
ਤੇ ਕਈ ਘਰਾਂ ਦੀਆਂ
ਤੁਸੀਂ ਲੇਗੋ ਸਾਰੀ ਖਰਾਬ ਕਰਤੀ ਰਸਮ।
ਇਹ ਟਾਈਪ ਆ, ਇਹ ਸਾਈਜ਼ ਜਿੱਥੋਂ ਬਰਫ਼ ਲਹਿ ਜਾਂਦੀ ਹੈ, ਕਈ ਘਰਾਂ ਦੀਆਂ ਸਿੱਧੀਆਂ ਬਣੀਆਂ।
ਉਹ ਲਾਈਟ ਕਰਦੇ, ਲਾਈਟ ਨਹੀਂ ਬੰਦ, ਲਾਈਟ ਖਰਾਬ ਹੋ ਜਾਣੀ ਪੁੱਤ ਫਿਰ।
ਤੂੰ ਇੱਕ ਗਿਰ ਗਿਆ ਪੈਸਾ ਨੂੰ ਬਾਹਰ ਰੱਖੋ, ਠੀਕ ਆ? ਉਹ ਤੇ ਮੈਂ ਹੜਾ ਮੈਂ ਹੜਾ ਉਹ ਤੇ ਅੱਤੇ ਜੋ
ਹਾਂ, ਉਹ ਤੂੰ ਟੇਬਲ ਮੈਨੂੰ ਲੱਗਦਾ ਟੇਬਲੇ ਤੋੜ ਦੇਣਾ ਮੈਨੂੰ ਲੱਗੀ ਜਾਂਦਾ।
ਆਪਾਂ ਸਾਰੇ ਇੱਥੇ ਰੱਖੋ
ਹਾਂ, ਕਿਆ ਕਹਿੰਦਾ ਹੈ?
ਸਾਰੇ। ਮੈਂ ਆਪਣੇ ਅੱਖਾਂ ਨਾਲ ਬੰਦ ਕਰ ਲੂਆ, ਹਨੇਰਾ ਕਰ ਲੂਆ।
ਦਿਮਾਗ ਦੇ ਲੈ ਕਿੰਨਾ ਲਾਉਂਦਾ।
ਤੂੰ amico di ਡੱਬਾ, tu amico di stazione di Paolo, tu amico di te, tu mi te pippo di puttana, tu amico di tu amico di tavola, amico di pipi, tu amico di phone, tu amico di pipi, tu amico di tu amico di pipi, tu amico di ਡੰਡਾ, tu amico di pipi.
ਕਿਆ ਬੋਲੀ ਜਾਂਦੇ ਸੀ ਆਹ? ਓ ਰਸਮ, ਰਸਮ, ਚਲੋ ਪੁੱਤ ਹੁਣ ਦਿਆਮੋ, ਬਸ ਤਾਂ ਹੁਣ ਦਿਆਮੋ, ਦਿਆਮੋ, ਚੱਲੀਏ ਹੁਣ।
No. ਉਹ ਗਿੱਲਾ ਕਦੇ। Tu amico di ਗਿੱਲਾ, tu amico di
ਨਾਲ ਟੇਬਲ ਰੱਖੋ ਥੱਲੇ। ਆਹੀ ਕੰਮ ਕਰੀ ਜਾਂਦੇ ਬਾਈ ਸਾਰੀ ਦਿਹਾੜੀ ਇਹਨਾਂ ਨੂੰ ਆਹੀ ਕੰਮ।
tu amico di dente,
ਕਈ ਵਾਰ ਲੱਫੜ ਵੀ ਲੱਗ ਜਾਂਦੇ ਇਹਨਾਂ ਦੇ, ਫੇਰ ਦਸ ਮਿੰਟ ਬਾਅਦ ਫੇਰ ਰੁਕਣੇ।
di dente, tu amico di vecchio, tu amico di pipì, tu amico di
ਚਲੋ ਫਿਰ ਆ ਜਾਓ, ਬਾਏ ਬਾਏ ਕਰ ਦਈਏ।
ਨਾਲ ਦੀ ਨਾਲ ਤੇ ਇੱਥੇ ਤਾਂ ਗਰਮੀਆਂ 'ਚ ਖੜਨਾ ਜ਼ਿਆਦਾ Time
Bye.
ਲੋ ਜੀ, ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਆਪਾਂ।
ਟਰੱਕ 'ਚ ਜ਼ਿਆਦਾ ਟਾਈਮ ਖੜਨਾ ਨਹੀਂ ਚਾਹੀਦਾ, ਵਿੰਟਰ 'ਚ ਤਾਂ ਅਸੀਂ ਨਹੀਂ ਖੜਾਂਗੇ।
ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਨਹੀਂ ਆਇਆ
ਸਾਡੀ ਗੱਡੀ ਡਿੱਗ ਗਈ
ਉਹ ਗਵਾਰਦੀਆ ਗਿਰ ਗਿਆ, ਕਾਂਟਾ ਗਿਰ ਗਿਆ।
ਹੋਣਾ। ਜੇ ਪਸੰਦ ਨਹੀਂ ਆਇਆ ਤਾਂ ਸਬਸਕ੍ਰਾਈਬ ਨਾ ਕਰਿਓ, ਠੀਕ ਹੈ?
ਤੇ ਹੁਣ
ਆਏ ਬਾਏ।
ਬਾਏ ਬਾਏ।
ਹਜੇ ਨੂੰ ਸਾਣਾ ਹੈਗਾ,
ਕੱਲ ਮੈਂ ਬੁੱਗੇ ਤੇ ਲਈ ਇੱਥੇ ਇਮੀਡੀਏਟਲੀ
ਹੈਂ,
ਹਜੇ ਨੂੰ ਸਾਣਾ।
ਪੋਸਟ, ਨਾਲ ਹੀ ਰਹਿੰਦੀ ਆ
ਆਓ ਦੇਖ ਲੈ ਫਿਰ ਕਿਆ ਖੇਲਣਾ, ਖੇਲ ਲੈਣੇ।
ਜੋੜ ਜੋੜ ਗਵਾਰਦੀਆ ਗਿਰ ਗਿਆ।
ਤੇ ਟੋਚਨ ਟੂਚਨ ਪਾ ਕੇ।